ਚੋਰਾਂ ਦੇ ਹੌਸਲੇ ਐਨੇ ਬੁਲੰਦ ਹੋ ਚੁੱਕੇ ਨੇ ਕਿ ਉਹਨਾਂ ਨੂੰ ਕਿਸੇ ਦਾ ਵੀ ਕੋਈ ਡਰ ਭੈ ਨਹੀਂ ਰਿਹਾ। ਤਸਵੀਰਾਂ ਅਸੀਂ ਤੁਹਾਨੂੰ ਜਲਾਲਾਬਾਦ ਦੇ ਬੁਆਏ ਸਕੂਲ ਦੇ ਨਜ਼ਦੀਕ ਪ੍ਰਭੂ ਜੀ ਹੋਲਸੇਲ ਦੀ ਦੁਕਾਨ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਮੋਟਰਸਾਈਕਲ ਤੇ ਦੋ ਸ਼ਖਸ ਸਵਾਰ ਹੋ ਕੇ ਪਹੁੰਚਦੇ ਹੈ। ਦੱਸ ਦਈਏ, ਇੱਕ ਸ਼ਖਸ ਦੇ ਵੱਲੋਂ ਬਾਹਰ ਹੀ ਮੋਟਰਸਾਈਕਲ ਨੂੰ ਸਟਾਰਟ ਕਰ ਰੋਕਿਆ ਜਾਂਦਾ ਹੈ ਅਤੇ ਦੂਸਰਾ ਸ਼ਖਸ ਘਰ ਦੇ ਅੰਦਰ ਝਾਤੀ ਮਾਰਦਾ। ਮੇਨ ਗੇਟ ਤੋਂ ਘਰ ਦੇ ਅੰਦਰ ਝਾਤੀ ਮਾਰਦਾ ਹੋਇਆ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਸ਼ਖਸ ਅੰਦਰ ਜਦ ਦਾਖਲ ਹੋ ਜਾਂਦਾ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਜਦ ਮੇਨ ਗੇਟ ਤੋਂ ਅੰਦਰ ਦਾਖਲ ਹੁੰਦਾ ਤਾਂ ਦੱਬੇ ਪੈਰੀ ਇੱਕ ਸਾਈਡ ਤੇ ਜੋ ਦੁਕਾਨ ਦੇ ਐਂਟਰੀ ਪੁਆਇੰਟ ਆ, ਉਸ ਦੇ ਅੰਦਰ ਦਾਖਲ ਹੋ ਜਾਂਦਾ ਹੈ। ਤਾਂ ਅੰਦਰ ਸਾਰੇ ਸਮਾਨ ਨੂੰ ਛੱਡ ਤੇਲ ਵਾਲੀਆਂ ਕੈਨੀਆਂ ਨੂੰ, ਜੋ 5-5 ਲੀਟਰ ਦੀਆਂ ਤੇਲ ਵਾਲੀਆਂ ਕੈਨੀਆਂ ਨੇ, ਉਸ ਨੂੰ ਚੱਕ ਕੇ ਜਦ ਉਤਰਦਾ ਹੈ ਤਾਂ ਇੰਨੇ ਨੂੰ ਬਾਹਰ ਪਤਾ ਚੱਲ ਜਾਂਦਾ ਹੈ, ਤਾਂ ਚੀਕ ਚਿਹਾੜਾ ਪੈਂਦਾ, ਤਾਂ ਇਹ ਸ਼ਖਸ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਦੂਸਰੇ ਕੈਮਰੇ ਤੋਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਿਹਾ, ਜਿੱਥੇ ਇੱਕ ਔਰਤ ਦੇ ਵੱਲੋਂ ਚੀਕ ਚਿਹਾੜਾ ਕੀਤਾ ਜਾਂਦਾ ਹੈ ਅਤੇ ਉਸ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਚੋਰ ਦੇ ਵੱਲੋਂ। ਤਾਂ ਦੱਸ ਦਈਏ ਕਿ ਚੋਰ ਭੱਜਣ ਦੇ ਵਿੱਚ ਕਾਮਯਾਬ ਵੀ ਹੋ ਜਾਂਦਾ ਹੈ। ਬਾਹਰ ਇੱਕ ਸ਼ਖਸ ਜੋ ਮੋਟਰਸਾਈਕਲ ਤੇ ਖੜਾ ਹੈ, ਉਸ ਦਾ ਮੋਟਰਸਾਈਕਲ ਸਟਾਰਟ ਹੈ ਔਰ ਉਹ ਸ਼ਖਸ ਉਸ ਮੋਟਰਸਾਈਕਲ ਦੇ ਉੱਪਰ ਬੈਠਦਾ ਅਤੇ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤੇ ਭੱਜਣ 'ਚ ਕਾਮਯਾਬ ਹੋ ਜਾਂਦਾ ਹੈ। ਕੀ ਕੁਝ ਕਿਹਾ ਇਹ ਪਰਿਵਾਰਕ ਮੈਂਬਰਾਂ ਨੇ, ਕਿਸ ਤਰ੍ਹਾਂ ਕੀ ਕਹਾਣੀ ਹੋਈ ਹੈ, ਕਿੰਨੇ ਵਜੇ ਦਾ ਟਾਈਮ ਸੀ ਔਰ ਕਿਸ ਤਰ੍ਹਾਂ ਦਾ ਉਹ ਮੰਗ ਕਰ ਰਹੇ ਹੈ, ਆਓ ਸੁਣਦੇ ਹਾਂ।
ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਵਾਸੂਦੇਵ ਹੈ।
ਕੀ ਗੱਲ ਕੀ ਹੋਈ?
ਸਰ, ਕੁਛ ਨਹੀਂ, 8:25 ਕੁ ਮਿੰਟ ਦਾ ਟਾਈਮ ਸੀਗਾ ਲਗਭਗ। ਮੈਂ ਤੇ ਮੇਰੀ ਸਿਸਟਰ ਬਾਜ਼ਾਰ ਗਏ ਸੀ, ਮੰਮਾ ਪਾਪਾ ਘਰ ਸੀਗੇ, ਪਾਪਾ ਚੱਲ ਨਹੀਂ ਸਕਦੇ ਮੇਰੇ, ਤੇ ਮੈਂ ਪਾਪਾ ਨੂੰ ਮੈਂ ਅੰਦਰ ਛੱਡ ਕੇ ਮੈਂ ਬਾਜ਼ਾਰ ਨੂੰ ਨਿਕਲਿਆ ਤੇ ਜਸਟ ਇੱਧਰ ਅੰਦਰ ਆਏ ਨੇ ਤੇ ਸ਼ਟਰ ਬੰਦ ਸੀਗਾ।
ਕੌਣ ਆਇਆ ਅੰਦਰ?
ਚੋਰ ਹੈਗੇ ਸੀ ਦੋ, ਮੋਟਰਸਾਈਕਲ ਤੇ ਹੈਗੇ ਸੀਗੇ। ਇੱਕ ਤਾਂ ਜਵਾਨ ਜਿਹਾ ਮੁੰਡਾ ਸੀਗਾ, ਇੱਕ ਥੋੜਾ ਜਿਹਾ ਹੈਗਾ ਸੀਗਾ।
ਜੀ।
ਤੇ ਅੰਦਰੋਂ ਦੀ ਵੜਿਆ, ਮੇਨ ਗੇਟ ਬੰਦ ਸੀਗਾ, ਉਹਨੂੰ ਖੋਲ ਕੇ ਥੋੜੀ ਅੰਦਰੋਂ ਦੀ ਵੜ ਕੇ ਦਾਖਲ ਹੋ ਕੇ ਇੱਥੋਂ ਚੜ੍ਹ ਕੇ ਇਧਰੋਂ ਤਿੰਨ ਕੈਨੀਆਂ ਲਾਹੀਆਂ ਨੇ ਸਰ ਤੇਲ ਦੀਆਂ, ਤੇ ਅੰਦਰੋਂ ਮੰਮਾ ਨੇ ਆਵਾਜ਼ਾਂ ਮਾਰੀਆਂ ਨੇ ਤੇ ਮਤਲਬ ਚੀਕ ਚਿਹਾੜਾ ਪਾਇਆ ਤੇ ਇੱਥੇ ਰੱਖ ਕੇ ਭੱਜ ਕੇ ਨਿਕਲ ਗਿਆ ਤੇ ਹੱਥ ਤੇ ਵੀ ਕੁਝ ਮਾਰਿਆ ਉਹਨਾਂ ਦੇ।
ਅੱਛਾ।
ਤੇ ਜਲਨ ਵਗੈਰਾ ਜੀ ਹੋਈ ਜਾਂਦੀ ਹੈ ਜੀ।
ਨਹੀਂ ਤੇ ਕੈਮਰੇ ਨਹੀਂ ਲੱਗੇ ਹੋਏ ਦੁਕਾਨ?
ਲੱਗੇ ਹੋਏ ਨੇ ਸਰ, ਉਹ ਲੱਗਿਆ ਹੋਇਆ, ਬਾਹਰ ਵੀ ਦੋ ਲੱਗੇ ਹੋਏ ਨੇ।
ਕੈਮਰੇ ਚ ਆ ਗਏ?
ਆ ਗਏ ਨੇ ਸਰ, ਬਿਲਕੁਲ ਆ ਗਏ ਨੇ।
ਅੱਛਾ, ਕੀ ਮੰਗ ਕੀ ਕਰਦੇ ਹੋ?
ਸਰ, ਇਨਸਾਫ ਚਾਹੀਦਾ ਮਤਲਬ ਪੁਲਿਸ।
ਹਾਂਜੀ।
ਸਰ, ਇਹ ਮੰਗ ਕਰਦੇ ਆ ਕਿ ਮਤਲਬ ਇੱਕ 8, 8:30 ਵਜੇ ਦਾ ਕੋਈ ਖਾਸ ਟਾਈਮ ਨਹੀਂ ਸੀਗਾ ਉਹ ਤੋਂ, ਮਤਲਬ ਮੈਂ ਘਰੇ ਨਹੀਂ ਸੀਗਾ ਤੇ ਮੇਰੇ ਪੇਰੈਂਟਸ, ਜਿਵੇਂ ਮੇਰੇ ਫਾਦਰ ਚੱਲ ਨਹੀਂ ਸਕਦੇ, ਉਹਨਾਂ ਨੂੰ ਕੋਈ ਕੁਝ ਕਰ ਜਾਂਦਾ, ਦਿਨ ਦਿਹਾੜੇ ਹੀ ਸਰ ਚੋਰੀਆਂ ਹੋਈ ਜਾਂਦੀਆਂ ਨੇ ਤੇ ਕੀ ਬਣੇਗਾ ਅੱਗੇ ਸਰ?
ਜੀ।